ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਖ਼ਲੀਲ ਜਿਬਰਾਨ ਦੀ Kitab :ਪੈਗ਼ਬਰ। ਅੱਜ ਆਪਾਂ ਪੜ੍ਹਾਂਗੇ ਵਿਸ਼ਾ ਜੁਰਮ ਤੇ ਸਜ਼ਾ ਦੇ ਉੱਪਰ ਪੈਗੰਬਰ ਦੇ ਬੋਲ। ਫਿਰ ਸ਼ਹਿਰ ਦਾ ਇੱਕ ਕਾਜੀ ਅਗਾਂਹ ਵਧਿਆ ਤੇ ਕਹਿਣ ਲੱਗਾ, ਹੁਣ ਜੁਰਮ ਤੇ ਸਜ਼ਾ ਦੀ ਚਰਚਾ ਛੇੜੋ। ਤੇ ਉਸ ਨੇ ਉੱਤਰ ਵਜੋਂ ਕਿਹਾ, ਜਦੋਂ ਤੁਹਾਡੀ ਰੂਹ ਹਵਾ ਵਿੱਚ ਅਵਾਰਾ ਉੱਡਣ ਲੱਗ ਪੈਂਦੀ ਹੈ, ਉਦੋਂ ਤੁਸੀਂ ਇਕੱਲੇ ਹੁੰਦੇ ਹੋ, ਤੁਹਾਨੂੰ ਕਿਸੇ ਦੀ ਰੱਖ ਨਹੀਂ ਹੁੰਦੀ। ਉਦੋਂ ਹੀ ਤੁਸੀਂ ਵਧੀਕੀ ਕਰਦੇ ਹੋ, ਹੋਰਨਾਂ ਨਾਲ ਤੇ ਇਸੇ ਲਈ ਆਪਣੇ ਨਾਲ ਵੀ। ਇਸ ਵਧੀਕੀ ਕਾਰਨ ਤੁਹਾਨੂੰ ਬਖਸ਼ਿੰਦ ਦੇ ਦਰ ਉੱਤੇ ਦਸਤਕ ਦੇਣੀ ਪਵੇਗੀ ਤੇ ਕੁਝ ਅਣਗੌਲਿਆਂ ਹੀ ਉਡੀਕ ਕਰਨੀ ਪਵੇਗੀ। ਤੁਹਾਡਾ ਰੱਬੀ ਆਪਾ ਸਮੁੰਦਰ ਜਿੱਡਾ ਹੈ, ਉਹ ਹਮੇਸ਼ਾ ਅਣਗੰਧਲਿਆ ਰਹਿੰਦਾ ਹੈ। ਈਥਰ ਵਾਂਗੂ ਇਹ ਉਹਨਾਂ ਨੂੰ ਹੀ ਉਤਾਂਹ ਚੁੱਕਦਾ ਹੈ ਜਿਨ੍ਹਾਂ ਦੇ ਪੰਖ ਹੋਣ। ਤੁਹਾਡਾ ਰੱਬੀ ਆਪਾ ਸੂਰਜ ਵਰਗਾ ਹੈ, ਇਸ ਨੂੰ ਸ਼ਸ਼ੰਦਰ ਵਾਂਗ ਵਿਚਰਨ ਦਾ ਵੱਲ ਨਹੀਂ ਆਉਂਦਾ, ਨਾ ਹੀ ਇਹ ਸੱਪਾਂ ਦੀਆਂ ਖੁੱਡਾਂ ਲੱਭਦਾ ਫਿਰਦਾ ਹੈ। ਪਰ ਤੁਹਾਡਾ ਰੱਬੀ ਆਪਾ ਨਿਰਾ ਪੂਰਾ ਤੁਹਾਡੇ ਵਿੱਚ ਹੀ ਨਹੀਂ ਵਸਦਾ। ਤੁਹਾਡੇ ਵਿਚਲਾ ਬਹੁਤ ਸਾਰਾ ਅੰਸ਼ ਅਜੇ ਵੀ ਮਨੁੱਖ ਹੈ ਤੇ ਬਹੁਤ ਸਾਰੇ ਅੰਸ਼ ਹਾਲੇ ਵੀ ਮਨੁੱਖ ਨਹੀਂ। ਇਹ ਤਾਂ ਇੱਕ ਰੂਪਹੀਣ ਬੌਣਾ ਹੈ ਜੋ ਧੁੰਦ ਵਿੱਚ ਸੁੱਤਾ-ਸੁੱਤਾ ਤੁਰੀ ਜਾਂਦਾ ਹੈ ਤੇ ਆਪਣੀ ਜਾਗ੍ਰਿਤੀ ਲੱਭਦਾ ਫਿਰਦਾ ਹੈ। ਤੇ ਹੁਣ ਮੈਂ ਤੁਹਾਡੇ ਵਿਚਲੇ ਮਨੁੱਖ ਦੀ ਗੱਲ ਕਰਾਂਗਾ, ਕਿਉਂਕਿ ਜੁਰਮ ਅਤੇ ਜੁਰਮ ਦਾ ਪਤਾ ਉਸ ਨੂੰ ਹੀ ਹੈ। ਇਸ ਦਾ ਪਤਾ ਨਾ ਤੁਹਾਡੇ ਰੱਬੀ ਆਪੇ ਨੂੰ, ਨਾ ਧੁੰਦਾਂ ਵਿੱਚ ਵਿਚਰਦੇ ਬੌਣੇ ਨੂੰ। ਕਈ ਵਾਰ ਮੈਂ ਤੁਹਾਨੂੰ ਗੱਲਾਂ ਕਰਦੇ ਸੁਣਿਆ ਹੈ, ਜਿਵੇਂ ਤੁਹਾਡੇ ਨਾਲ ਵਧੀਕੀ ਕਰਨ ਵਾਲਾ ਕੋਈ ਤੁਹਾਡੇ ਵਿੱਚੋਂ ਨਹੀਂ, ਸਗੋਂ ਕੋਈ ਪਰਦੇਸੀ ਹੈ ਜੋ ਤੁਹਾਡੀ ਦੁਨੀਆ ਵਿੱਚ ਬੇਅਧਿਕਾਰਾ ਤੁਰ ਆਇਆ ਹੈ। ਪਰ ਮੈਂ ਕਹਿੰਦਾ ਹਾਂ ਕਿ ਜਿਵੇਂ ਕੋਈ ਉੱਚਾ ਸੁੱਚਾ ਤੇ ਪੁੰਨ ਆਤਮਾ ਉਚੇਰਾ ਨਹੀਂ ਉੱਠ ਸਕਦਾ ਉਹ ਉੱਚਿਓਂ ਉੱਚੀ ਹੋਂਦ ਤੋਂ ਜੋ ਤੁਹਾਡੇ ਸਭਨਾਂ ਵਿੱਚ ਵੱਸਦੀ ਹੈ, ਇਵੇਂ ਹੀ ਕੋਈ ਕਪਟੀ ਤੇ ਦੁਰਬਲ ਨੀਵੇਰਾ ਨਹੀਂ ਡਿੱਗ ਸਕਦਾ ਉਸ ਨੀਵਿਓਂ ਨੀਵੀਂ ਹੋਂਦ ਤੋਂ ਜੋ ਤੁਹਾਡੇ ਸਭਨਾਂ ਵਿੱਚ ਵੱਸਦੀ ਹੈ। ਜਿਵੇਂ ਕੋਈ ਕੱਲਾ ਕਾਰਾ ਪੱਤਾ ਓਨੀ ਦੇਰ ਤੱਕ ਪੀਲਾ ਨਹੀਂ ਪੈ ਸਕਦਾ ਜਿੰਨੀ ਦੇਰ ਤੱਕ ਸਮੁੱਚੇ ਰੁੱਖ ਨੂੰ ਅੰਦਰ ਖਾਨੇ ਇਹ ਗੱਲ ਦਾ ਪਤਾ ਨਾ ਹੋਵੇ, ਇਵੇਂ ਹੀ ਕੋਈ ਅਪਰਾਧੀ ਤੁਹਾਡੇ ਸਾਰਿਆਂ ਦੀ ਲੁਕਵੀਂ ਮਰਜ਼ੀ ਤੋਂ ਬਿਨਾਂ ਅਪਰਾਧ ਨਹੀਂ ਕਮਾ ਸਕਦਾ। ਇੱਕ ਜਲੂਸ ਵਾਂਗ ਤੁਸੀਂ ਸਾਰੇ ਇਕੱਠੇ ਆਪਣੇ ਰੱਬੀ ਆਪੇ ਵਾਂਗ ਤੁਰੀ ਜਾ ਰਹੇ ਹੋ। ਤੁਸੀਂ ਆਪ ਹੀ ਰਾਹ ਹੋ ਤੇ ਰਾਹੀ ਵੀ। ਜਦੋਂ ਵੀ ਤੁਹਾਡੇ ਵਿੱਚੋਂ ਕੋਈ ਜਣਾ ਡਿੱਗਦਾ ਹੈ ਤਾਂ ਉਹ ਆਪਣੇ ਪਿੱਛੇ-ਪਿੱਛੇ ਆਉਣ ਵਾਲਿਆਂ ਦੀ ਖਾਤਰ ਡਿੱਗਦਾ ਹੈ। ਇਹ ਸੂਚਨਾ ਹੈ, ਖਬਰਦਾਰ, ਅੱਗੇ ਪੱਥਰ ਹੈ, ਮਤੇ ਠੇਡਾ ਖਾ ਜਾਵੋ।
ਆਹੋ, ਤੇ ਉਹਨਾਂ ਕਰਕੇ ਵੀ ਡਿੱਗਦਾ ਹੈ ਜੋ ਉਸ ਤੋਂ ਅਗਾਂਹ ਲੰਘ ਗਏ। ਅਗਾਂਹ ਲੰਘ ਜਾਣ ਵਾਲੇ ਦੇ ਕਦਮ ਵਧੇਰੇ ਛੌਲੇ ਵੀ ਸਨ ਤੇ ਪਕੇਰੇ ਵੀ, ਤਾਂ ਵੀ ਉਹਨਾਂ ਪੱਥਰਾਂ ਨੂੰ ਚੁੱਕ ਕੇ ਇੱਕ ਪਾਸੇ ਨਾ ਕੀਤਾ। ਇੱਕ ਗੱਲ ਹੋਰ, ਭਾਵੇਂ ਇਹ ਤੁਹਾਡੀ ਹਿੱਕ ਤੇ ਬੋਝ ਵਾਂਗ ਹੀ ਬੈਠ ਜਾਵੇ, ਮਕਤੂਲ ਆਪਣੇ ਕਾਤਲ ਦੀ ਜ਼ਿੰਮੇਵਾਰੀ ਤੋਂ ਬਰੀ ਨਹੀਂ। ਜੋ ਲੁੱਟਿਆ ਗਿਆ ਹੈ, ਉਸ ਉੱਪਰ ਅਪਰਾਧ ਹੈ ਆਪਣੇ ਲੁੱਟੇ ਜਾਣ ਦਾ। ਪੁੰਨ ਆਤਮਾ ਪਾਪ ਪੁੰਨ ਦੇ ਕਰਮਾਂ ਤੋਂ ਮੁਕਤ ਨਹੀਂ। ਕੁਕਰਮੀ ਦੀ ਕਮਾਈ ਕਾਰਨ ਸੁਕਰਮੀ ਦੇ ਹੱਥ ਵੀ ਸਾਫ਼ ਨਹੀਂ ਰਹੇ। ਅਪਰਾਧੀ ਕਈ ਵਾਰ ਸ਼ਿਕਾਰ ਹੈ ਉਸ ਦਾ ਜਿਸ ਨੂੰ ਜੌਹਫ ਪਹੁੰਚਿਆ ਹੈ। ਕਈ ਵਾਰ ਸਜ਼ਾ ਭੋਗਣ ਵਾਲਾ ਨਿਰਾ ਅਪਰਾਧਾਂ ਤੇ ਨਿਰਦੋਸ਼ਾਂ ਖਾਤਰ ਹੀ ਬੋਝ ਚੁੱਕੀ ਫਿਰਦਾ ਹੈ। ਤੁਸੀਂ ਨਿਆਂਕਾਰ ਨੂੰ ਅਨਿਆਈ ਤੋਂ, ਪੁੰਨੀ ਨੂੰ ਪਾਪੀ ਤੋਂ ਨਿਖੇੜ ਨਹੀਂ ਸਕਦੇ, ਕਿਉਂ ਜੋ ਦੋਵੇਂ ਸੂਰਜ ਸਾਹਮਣੇ ਇਉਂ ਖਲੋਤੇ ਹਨ ਜਿਵੇਂ ਇੱਕੋ ਧਾਗੇ ਵਿੱਚ ਗੁੰਦੀਆਂ ਕਾਲੀਆਂ ਚਿੱਟੀਆਂ ਤੰਦਾਂ। ਜਦੋਂ ਕਾਲੀ ਤੰਦ ਟੁੱਟ ਜਾਂਦੀ ਹੈ ਤਾਂ ਜਲਾਹਾ ਸਾਰੇ ਕੱਪੜੇ ਨੂੰ ਵੇਖਦਾ ਚਾਖਦਾ ਹੈ ਤੇ ਖੱਡੀ ਦੀ ਵੀ ਪੜਤਾਲ ਕਰਦਾ ਹੈ। ਜੇ ਤੁਹਾਡੇ ਵਿੱਚੋਂ ਕੋਈ ਕਿਸੇ ਬੇਵਫਾ ਬੀਵੀ ਨੂੰ ਕਾਜ਼ੀ ਸਾਹਮਣੇ ਪੇਸ਼ ਕਰੇ, ਤਾਂ ਉਸ ਨੂੰ ਚਾਹੀਦਾ ਹੈ ਕਿ ਉਸ ਦੇ ਸ਼ੌਹਰ ਦਾ ਦਿਲ ਵੀ ਤਰਾਜੂ ਵਿੱਚ ਤੋਲੇ ਤੇ ਉਸ ਦੀ ਆਤਮਾ ਨੂੰ ਮਾਪ ਜੋਖ ਲਵੇ। ਅਵਗਿਆਕਾਰੀ ਨੂੰ ਕੋੜੇ ਮਾਰਨ ਵਾਲੇ ਨੂੰ ਚਾਹੀਦਾ ਹੈ ਕਿ ਇੱਕ ਝਾਤ ਅਵਗਿਆ ਪਾਤਰ ਦੇ ਅੰਦਰ ਬਾਹਰ ਵੀ ਸੁੱਟੇ। ਤੇ ਜੇ ਤੁਸੀਂ ਕਿਸੇ ਨੂੰ ਚੰਗਿਆਈ ਦੇ ਨਾਮ ਤੇ ਸਜ਼ਾ ਦੇਣੀ ਚਾਹੋ ਅਤੇ ਬੁਰਿਆਈ ਦੇ ਰੁੱਖ ਉੱਪਰ ਕੁਹਾੜਾ ਰੱਖਣਾ ਚਾਹੋ, ਤਾਂ ਰੁੱਖ ਨੂੰ ਜੜ੍ਹਾਂ ਤੀਕਰ ਵੇਖ ਲਵੋ। ਤੁਸੀਂ ਨਿਸ਼ਚੇ ਹੀ ਵੇਖੋਗੇ ਕਿ ਭਲੇ ਬੁਰੇ, ਫਲਦਾਰ ਤੇ ਅਫਲ ਸਾਰੇ ਰੁੱਖਾਂ ਦੀਆਂ ਜੜ੍ਹਾਂ ਨੇ ਧਰਤੀ ਦੇ ਚੁੱਪ ਕਾਲਜੇ ਵਿੱਚ ਆਪਣੀ ਕਰਿੰਗੜੀ ਪਾ ਰੱਖੀ ਹੈ। ਹੁਣ ਤੁਸੀਂ ਹੀ ਨਿਰਣਾ ਕਰੋ ਕਿ ਨਿਆਂ ਕਿਸ ਦੇ ਵੱਲ ਹੈ। ਤੁਸੀਂ ਉਸ ਆਦਮੀ ਬਾਰੇ ਕੀ ਨਿਰਣਾ ਦੇਵੋਗੇ ਜੋ ਕਾਇਆ ਵਿੱਚ ਤਾਂ ਇਮਾਨਦਾਰ ਪ੍ਰਤੀਤ ਹੁੰਦਾ ਹੈ, ਪਰ ਜਿਸ ਦੀ ਰੂਹ ਵਿੱਚ ਚੋਰ ਹੈ? ਤੁਸੀਂ ਉਸ ਆਦਮੀ ਨੂੰ ਕਿਹੜੀ ਸਜ਼ਾ ਦੇਵੋਗੇ ਜੋ ਕਿਸੇ ਦੀ ਕਾਇਆ ਨੂੰ ਕਤਲ ਕਰ ਦਿੰਦਾ ਹੈ, ਪਰ ਜਿਸ ਦੀ ਆਪਣੀ ਰੂਹ ਵੀ ਕਤਲ ਹੋ ਜਾਂਦੀ ਹੈ? ਤੁਸੀਂ ਉਸ ਆਦਮੀ ਉੱਪਰ ਕਿਹੜਾ ਮੁਕੱਦਮਾ ਚਲਾਓਗੇ ਜਿਸ ਦੇ ਕੰਮ ਧੋਖੇਬਾਜ਼ ਤੇ ਜ਼ਾਲਮ ਵਰਗੇ ਹਨ, ਪਰ ਜੋ ਆਪ ਅਤਿਆਚਾਰ ਅਤੇ ਵਧੀਕੀ ਦਾ ਸ਼ਿਕਾਰ ਹੈ? ਤੇ ਤੁਸੀਂ ਉਹਨਾਂ ਲੋਕਾਂ ਨੂੰ ਕਿਵੇਂ ਸਜ਼ਾ ਦੇਵੋਗੇ ਜਿਨ੍ਹਾਂ ਦਾ ਪ੍ਰਾਸ਼ਚਿਤ ਉਹਨਾਂ ਦੇ ਕੁਕਰਮਾਂ ਤੋਂ ਅੱਗੇ ਹੀ ਬਹੁਤ ਵੱਡਾ ਹੈ? ਕੀ ਪ੍ਰਾਸ਼ਚਿਤ ਦੀ ਸਜ਼ਾ ਅਪਰਾਧੀ ਨੂੰ ਉਸੇ ਹੁਕਮ ਸਦਕਾ ਨਹੀਂ ਮਿਲਦੀ ਜਿਸ ਦੀ ਪਾਲਣਾ ਤੁਸੀਂ ਚਾਈਂ-ਚਾਈਂ ਕਰਨਾ ਚਾਹੁੰਦੇ ਹੋ? ਤੁਸੀਂ ਚਾਹੋ ਵੀ ਤਾਂ ਪ੍ਰਾਸ਼ਚਿਤ ਦੀ ਸਜ਼ਾ ਨਿਰਅਪਰਾਧ ਨੂੰ ਨਹੀਂ ਦੇ ਸਕਦੇ ਤੇ ਅਪਰਾਧੀ ਨੂੰ ਇਸ ਤੋਂ ਬਚਾ ਨਹੀਂ ਸਕਦੇ। ਪ੍ਰਾਸ਼ਚਿਤ ਬਿਨਾਂ ਬੁਲਾਏ ਰਾਤ ਵੇਲੇ ਆ ਦਰਸ਼ਨ ਦਿੰਦਾ ਹੈ ਤਾਂ ਜੋ ਲੋਕੀ ਜਾਗਣ ਅਤੇ ਆਪਣੇ ਉੱਪਰ ਝਾਤ ਪਾਉਣ। ਤੁਸੀਂ ਨਿਆਂ ਨੂੰ ਸਮਝਣਾ ਚਾਹੁੰਦੇ ਹੋ, ਪਰ ਕਿਵੇਂ ਸਮਝੋਗੇ ਜੇ ਤੁਸੀਂ ਆਪਣੇ ਸਾਰੇ ਅਮਲਾਂ ਨੂੰ ਭਰਪੂਰ ਰੌਸ਼ਨੀ ਵਿੱਚ ਵੇਖਦੇ ਹੀ ਨਹੀਂ? ਇੱਕ ਵਾਰ ਆਪਣੇ ਉੱਪਰ ਭਰਪੂਰ ਝਾਤ ਪਾਉਣ ਦੇ ਬਾਅਦ ਹੀ ਤੁਸੀਂ ਆ ਜਾਣੋਗੇ ਕਿ ਸੁਘੜ ਤੇ ਡਿੱਗੇ ਹੋਏ ਦੋ ਨਹੀਂ।
ਤੇ ਉਹ ਦੂਰ ਵੇਲੇ ਵਿੱਚ ਖਲੋਤਾ ਹੈ। ਇੱਕ ਪਾਸੇ ਉਸ ਦੇ ਬੌਣੇ ਆਪੇ ਦੀ ਰਾਤ ਹੈ ਅਤੇ ਦੂਜੇ ਪਾਸੇ ਉਸ ਦੇ ਰੱਬੀ ਆਪੇ ਦਾ ਦਿਨ। ਤੁਹਾਨੂੰ ਪਤਾ ਲੱਗੇਗਾ ਕਿ ਮਸੀਤ ਦਾ ਕੋਣੀਆ ਪੱਥਰ ਉਸ ਦੀ ਨੀਂਹ ਦੇ ਹੇਠਲਿਓਂ ਹੇਠਲੇ ਪੱਥਰ ਨਾਲੋਂ ਉਚੇਰਾ ਨਹੀਂ। ਇਹ ਵਿਸ਼ਾ ਇੱਥੇ ਹੀ ਸਮਾਪਤ ਹੁੰਦਾ ਹੈ। ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ। Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਖ਼ਲੀਲ ਜਿਬਰਾਨ ਦੀ ਕਿਤਾਬ ਪੈਗੰਬਰ। ਅੱਜ ਆਪਾਂ ਪੜ੍ਹਾਂਗੇ ਵਿਸ਼ਾ ਜੁਰਮ ਤੇ ਸਜ਼ਾ ਦੇ ਉੱਪਰ ਪੈਗੰਬਰ ਦੇ ਬੋਲ। ਫਿਰ ਸ਼ਹਿਰ ਦਾ ਇੱਕ ਕਾਜੀ ਅਗਾਂਹ ਵਧਿਆ ਤੇ ਕਹਿਣ ਲੱਗਾ, ਹੁਣ ਜੁਰਮ ਤੇ ਸਜ਼ਾ ਦੀ ਚਰਚਾ ਛੇੜੋ। ਤੇ ਉਸ ਨੇ ਉੱਤਰ ਵਜੋਂ ਕਿਹਾ, ਜਦੋਂ ਤੁਹਾਡੀ ਰੂਹ ਹਵਾ ਵਿੱਚ ਅਵਾਰਾ ਉੱਡਣ ਲੱਗ ਪੈਂਦੀ ਹੈ, ਉਦੋਂ ਤੁਸੀਂ ਇਕੱਲੇ ਹੁੰਦੇ ਹੋ, ਤੁਹਾਨੂੰ ਕਿਸੇ ਦੀ ਰੱਖ ਨਹੀਂ ਹੁੰਦੀ। ਉਦੋਂ ਹੀ ਤੁਸੀਂ ਵਧੀਕੀ ਕਰਦੇ ਹੋ, ਹੋਰਨਾਂ ਨਾਲ ਤੇ ਇਸੇ ਲਈ ਆਪਣੇ ਨਾਲ ਵੀ। ਇਸ ਵਧੀਕੀ ਕਾਰਨ ਤੁਹਾਨੂੰ ਬਖਸ਼ਿੰਦ ਦੇ ਦਰ ਉੱਤੇ ਦਸਤਕ ਦੇਣੀ ਪਵੇਗੀ ਤੇ ਕੁਝ ਅਣਗੌਲਿਆਂ ਹੀ ਉਡੀਕ ਕਰਨੀ ਪਵੇਗੀ। ਤੁਹਾਡਾ ਰੱਬੀ ਆਪਾ ਸਮੁੰਦਰ ਜਿੱਡਾ ਹੈ, ਉਹ ਹਮੇਸ਼ਾ ਅਣਗੰਧਲਿਆ ਰਹਿੰਦਾ ਹੈ। ਈਥਰ ਵਾਂਗੂ ਇਹ ਉਹਨਾਂ ਨੂੰ ਹੀ ਉਤਾਂਹ ਚੁੱਕਦਾ ਹੈ ਜਿਨ੍ਹਾਂ ਦੇ ਪੰਖ ਹੋਣ। ਤੁਹਾਡਾ ਰੱਬੀ ਆਪਾ ਸੂਰਜ ਵਰਗਾ ਹੈ, ਇਸ ਨੂੰ ਸ਼ਸ਼ੰਦਰ ਵਾਂਗ ਵਿਚਰਨ ਦਾ ਵੱਲ ਨਹੀਂ ਆਉਂਦਾ, ਨਾ ਹੀ ਇਹ ਸੱਪਾਂ ਦੀਆਂ ਖੁੱਡਾਂ ਲੱਭਦਾ ਫਿਰਦਾ ਹੈ। ਪਰ ਤੁਹਾਡਾ ਰੱਬੀ ਆਪਾ ਨਿਰਾਪੁਰਾ ਤੁਹਾਡੇ ਵਿੱਚ ਹੀ ਨਹੀਂ ਵਸਦਾ। ਤੁਹਾਡੇ ਵਿਚਲਾ ਬਹੁਤ ਸਾਰਾ ਅੰਸ਼ ਅਜੇ ਵੀ ਮਨੁੱਖ ਹੈ ਤੇ ਬਹੁਤ ਸਾਰੇ ਅੰਸ਼ ਹਾਲੇ ਵੀ ਮਨੁੱਖ ਨਹੀਂ। ਇਹ ਤਾਂ ਇੱਕ ਰੂਪਹੀਣ ਬੌਣਾ ਹੈ ਜੋ ਧੁੰਦ ਵਿੱਚ ਸੁੱਤਾ-ਸੁੱਤਾ ਤੁਰੀ ਜਾਂਦਾ ਹੈ ਤੇ ਆਪਣੀ ਜਾਗ੍ਰਿਤੀ ਲੱਭਦਾ ਫਿਰਦਾ ਹੈ। ਤੇ ਹੁਣ ਮੈਂ ਤੁਹਾਡੇ ਵਿਚਲੇ ਮਨੁੱਖ ਦੀ ਗੱਲ ਕਰਾਂਗਾ, ਕਿਉਂਕਿ ਜੁਰਮ ਅਤੇ ਜੁਰਮ ਦਾ ਪਤਾ ਉਸ ਨੂੰ ਹੀ ਹੈ। ਇਸ ਦਾ ਪਤਾ ਨਾ ਤੁਹਾਡੇ ਰੱਬੀ ਆਪੇ ਨੂੰ, ਨਾ ਧੁੰਦਾਂ ਵਿੱਚ ਵਿਚਰਦੇ ਬੌਣੇ ਨੂੰ। ਕਈ ਵਾਰ ਮੈਂ ਤੁਹਾਨੂੰ ਗੱਲਾਂ ਕਰਦੇ ਸੁਣਿਆ ਹੈ, ਜਿਵੇਂ ਤੁਹਾਡੇ ਨਾਲ ਵਧੀਕੀ ਕਰਨ ਵਾਲਾ ਕੋਈ ਤੁਹਾਡੇ ਵਿੱਚੋਂ ਨਹੀਂ, ਸਗੋਂ ਕੋਈ ਪਰਦੇਸੀ ਹੈ ਜੋ ਤੁਹਾਡੀ ਦੁਨੀਆ ਵਿੱਚ ਬੇਅਧਿਕਾਰਾ ਤੁਰ ਆਇਆ ਹੈ। ਪਰ ਮੈਂ ਕਹਿੰਦਾ ਹਾਂ ਕਿ ਜਿਵੇਂ ਕੋਈ ਉੱਚਾ ਸੁੱਚਾ ਤੇ ਪੁੰਨ ਆਤਮਾ ਉਚੇਰਾ ਨਹੀਂ ਉੱਠ ਸਕਦਾ, ਉਹ ਉੱਚਿਓਂ ਉੱਚੀ ਹੋਂਦ ਤੋਂ ਜੋ ਤੁਹਾਡੇ ਸਭਨਾਂ ਵਿੱਚ ਵੱਸਦੀ ਹੈ, ਇਵੇਂ ਹੀ ਕੋਈ ਕਪਟੀ ਤੇ ਦੁਰਬਲ ਨੀਵੇਰਾ ਨਹੀਂ ਡਿੱਗ ਸਕਦਾ ਉਸ ਨੀਵਿਓਂ ਨੀਵੀਂ ਹੋਂਦ ਤੋਂ ਜੋ ਤੁਹਾਡੇ ਸਭਨਾਂ ਵਿੱਚ ਵੱਸਦੀ ਹੈ। ਜਿਵੇਂ ਕੋਈ ਕੱਲਾ ਕਾਰਾ ਪੱਤਾ ਓਨੀ ਦੇਰ ਤੱਕ ਪੀਲਾ ਨਹੀਂ ਪੈ ਸਕਦਾ ਜਿੰਨੀ ਦੇਰ ਤੱਕ ਸਮੁੱਚੇ ਰੁੱਖ ਨੂੰ ਅੰਦਰ ਖਾਤੇ ਇਹ ਗੱਲ ਦਾ ਪਤਾ ਨਾ ਹੋਵੇ, ਇਵੇਂ ਹੀ ਕੋਈ ਅਪਰਾਧੀ ਤੁਹਾਡੇ ਸਾਰਿਆਂ ਦੀ ਲੁਕਵੀਂ ਮਰਜ਼ੀ ਤੋਂ ਬਿਨਾਂ ਅਪਰਾਧ ਨਹੀਂ ਕਮਾ ਸਕਦਾ। ਇੱਕ ਜਲੂਸ ਵਾਂਗ ਤੁਸੀਂ ਸਾਰੇ ਇਕੱਠੇ ਆਪਣੇ ਰੱਬੀ ਆਪੇ ਵਾਂਗ ਤੁਰੀ ਜਾ ਰਹੇ ਹੋ। ਤੁਸੀਂ ਆਪ ਹੀ ਰਾਹ ਹੋ ਤੇ ਰਾਹੀ ਵੀ। ਜਦੋਂ ਵੀ ਤੁਹਾਡੇ ਵਿੱਚੋਂ ਕੋਈ ਜਣਾ ਡਿੱਗਦਾ ਹੈ ਤਾਂ ਉਹ ਆਪਣੇ ਪਿੱਛੇ-ਪਿੱਛੇ ਆਉਣ ਵਾਲਿਆਂ ਦੀ ਖਾਤਰ ਡਿੱਗਦਾ ਹੈ। ਇਹ ਸੂਚਨਾ ਹੈ, ਖਬਰਦਾਰ, ਅੱਗੇ ਪੱਥਰ ਹੈ, ਮਤੇ ਠੇਡਾ ਖਾ ਜਾਵੋ। ਆਹੋ ਤੇ ਉਹਨਾਂ ਕਰਕੇ ਵੀ ਡਿੱਗਦਾ ਹੈ ਜੋ ਉਸ ਤੋਂ ਅਗਾਂਹ ਲੰਘ ਗਏ। ਅਗਾਂਹ ਲੰਘ ਜਾਣ ਵਾਲੇ ਦੇ ਕਦਮ ਵਧੇਰੇ ਛੌਲੇ ਵੀ ਸਨ ਤੇ ਪਕੇਰੇ ਵੀ, ਤਾਂ ਵੀ ਉਹਨਾਂ ਪੱਥਰਾਂ ਨੂੰ ਚੁੱਕ ਕੇ ਇੱਕ ਪਾਸੇ ਨਾ ਕੀਤਾ। ਇੱਕ ਗੱਲ ਹੋਰ, ਭਾਵੇਂ ਇਹ ਤੁਹਾਡੀ ਹਿੱਕ ਤੇ ਬੋਝ ਵਾਂਗ ਹੀ ਬੈਠ ਜਾਵੇ, ਮਕਤੂਲ ਆਪਣੇ ਕਾਤਲ ਦੀ ਜ਼ਿੰਮੇਵਾਰੀ ਤੋਂ ਬਰੀ ਨਹੀਂ। ਜੋ ਲੁੱਟਿਆ ਗਿਆ ਹੈ ਉਸ ਉੱਪਰ ਅਪਰਾਧ ਹੈ ਆਪਣੇ ਲੁੱਟੇ ਜਾਣ ਦਾ। ਪੁੰਨ ਆਤਮਾ ਪਾਪ ਪੁੰਨ ਦੇ ਕਰਮਾਂ ਤੋਂ ਮੁਕਤ ਨਹੀਂ। ਕੁਕਰਮੀ ਦੀ ਕਮਾਈ ਕਾਰਨ ਸੁਕਰਮੀ ਦੇ ਹੱਥ ਵੀ ਸਾਫ਼ ਨਹੀਂ ਰਹੇ। ਅਪਰਾਧੀ ਕਈ ਵਾਰ ਸ਼ਿਕਾਰ ਹੈ ਉਸ ਦਾ ਜਿਸ ਨੂੰ ਜੌਹਫ ਪਹੁੰਚਿਆ ਹੈ। ਕਈ ਵਾਰ ਸਜ਼ਾ ਭੋਗਣ ਵਾਲਾ ਨਿਰਾ ਅਪਰਾਧਾਂ ਤੇ ਨਿਰਦੋਸ਼ਾਂ ਖਾਤਰ ਹੀ ਬੋਝ ਚੁੱਕੀ ਫਿਰਦਾ ਹੈ। ਤੁਸੀਂ ਨਿਆਂਕਾਰ ਨੂੰ ਅਨਿਆਈ ਤੋਂ, ਪੁੰਨੀ ਨੂੰ ਪਾਪੀ ਤੋਂ ਨਿਖੇੜ ਨਹੀਂ ਸਕਦੇ, ਕਿਉਂ ਜੋ ਦੋਵੇਂ ਸੂਰਜ ਸਾਹਮਣੇ ਇਉਂ ਖਲੋਤੇ ਹਨ ਜਿਵੇਂ ਇੱਕੋ ਧਾਗੇ ਵਿੱਚ ਗੁੰਦੀਆਂ ਕਾਲੀਆਂ ਚਿੱਟੀਆਂ ਤੰਦਾਂ। ਜਦੋਂ ਕਾਲੀ ਤੰਦ ਟੁੱਟ ਜਾਂਦੀ ਹੈ ਤਾਂ ਜਲਾਹਾ ਸਾਰੇ ਕੱਪੜੇ ਨੂੰ ਵੇਖਦਾ ਚਾਖਦਾ ਹੈ ਤੇ ਖੱਡੀ ਦੀ ਵੀ ਪੜਤਾਲ ਕਰਦਾ ਹੈ। ਜੇ ਤੁਹਾਡੇ ਵਿੱਚੋਂ ਕੋਈ ਕਿਸੇ ਬੇਵਫਾ ਬੀਵੀ ਨੂੰ ਕਾਜ਼ੀ ਸਾਹਮਣੇ ਪੇਸ਼ ਕਰੇ ਤਾਂ ਉਸ ਨੂੰ ਚਾਹੀਦਾ ਹੈ ਕਿ ਉਸ ਦੇ ਸ਼ੌਹਰ ਦਾ ਦਿਲ ਵੀ ਤਰਾਜੂ ਵਿੱਚ ਤੋਲੇ ਤੇ ਉਸ ਦੀ ਆਤਮਾ ਨੂੰ ਮਾਪ ਜੋਖ ਲਵੇ। ਅਵਗਿਆਕਾਰੀ ਨੂੰ ਕੋੜੇ ਮਾਰਨ ਵਾਲੇ ਨੂੰ ਚਾਹੀਦਾ ਹੈ ਕਿ ਇੱਕ ਝਾਤ ਅਵਗਿਆ ਪਾਤਰ ਦੇ ਅੰਦਰ ਬਾਹਰ ਵੀ ਸੁੱਟੇ। ਤੇ ਜੇ ਤੁਸੀਂ ਕਿਸੇ ਨੂੰ ਚੰਗਿਆਈ ਦੇ ਨਾਮ ਤੇ ਸਜ਼ਾ ਦੇਣੀ ਚਾਹੋ ਅਤੇ ਬੁਰਿਆਈ ਦੇ ਰੁੱਖ ਉੱਪਰ ਕੁਹਾੜਾ ਰੱਖਣਾ ਚਾਹੋ ਤਾਂ ਰੁੱਖ ਨੂੰ ਜੜ੍ਹਾਂ ਤੀਕਰ ਵੇਖ ਲਵੋ। ਤੁਸੀਂ ਨਿਸ਼ਚੈ ਹੀ ਵੇਖੋਗੇ ਕਿ ਭਲੇ ਬੁਰੇ, ਫਲਦਾਰ ਤੇ ਅਫਲ ਸਾਰੇ ਰੁੱਖਾਂ ਦੀਆਂ ਜੜ੍ਹਾਂ ਨੇ ਧਰਤੀ ਦੇ ਚੁੱਪ ਕਾਲਜੇ ਵਿੱਚ ਆਪਣੀ ਕਰਿੰਗੜੀ ਪਾ ਰੱਖੀ ਹੈ। ਹੁਣ ਤੁਸੀਂ ਹੀ ਨਿਰਣਾ ਕਰੋ ਕਿ ਨਿਆਂ ਕਿਸ ਦੇ ਵੱਲ ਹੈ। ਤੁਸੀਂ ਉਸ ਆਦਮੀ ਬਾਰੇ ਕੀ ਨਿਰਣਾ ਦੇਵੋਗੇ ਜੋ ਕਾਇਆ ਵਿੱਚ ਤਾਂ ਇਮਾਨਦਾਰ ਪ੍ਰਤੀਤ ਹੁੰਦਾ ਹੈ, ਪਰ ਜਿਸ ਦੀ ਰੂਹ ਵਿੱਚ ਚੋਰ ਹੈ? ਤੁਸੀਂ ਉਸ ਆਦਮੀ ਨੂੰ ਕਿਹੜੀ ਸਜ਼ਾ ਦੇਵੋਗੇ ਜੋ ਕਿਸੇ ਦੀ ਕਾਇਆ ਨੂੰ ਕਤਲ ਕਰ ਦਿੰਦਾ ਹੈ, ਪਰ ਜਿਸ ਦੀ ਆਪਣੀ ਰੂਹ ਵੀ ਕਤਲ ਹੋ ਜਾਂਦੀ ਹੈ? ਤੁਸੀਂ ਉਸ ਆਦਮੀ ਉੱਪਰ ਕਿਹੜਾ ਮੁਕੱਦਮਾ ਚਲਾਓਗੇ ਜਿਸ ਦੇ ਕੰਮ ਧੋਖੇਬਾਜ਼ ਤੇ ਜ਼ਾਲਮ ਵਰਗੇ ਹਨ, ਪਰ ਜੋ ਆਪ ਅਤਿਆਚਾਰ ਅਤੇ ਵਧੀਕੀ ਦਾ ਸ਼ਿਕਾਰ ਹੈ? ਤੇ ਤੁਸੀਂ ਉਹਨਾਂ ਲੋਕਾਂ ਨੂੰ ਕਿਵੇਂ ਸਜ਼ਾ ਦੇਵੋਗੇ ਜਿਨ੍ਹਾਂ ਦਾ ਪ੍ਰਾਸ਼ਚਿਤ ਉਹਨਾਂ ਦੇ ਕੁਕਰਮਾਂ ਤੋਂ ਅੱਗੇ ਹੀ ਬਹੁਤ ਵੱਡਾ ਹੈ? ਕੀ ਪ੍ਰਾਸ਼ਚਿਤ ਦੀ ਸਜ਼ਾ ਅਪਰਾਧੀ ਨੂੰ ਉਸੇ ਹੁਕਮ ਸਦਕਾ ਨਹੀਂ ਮਿਲਦੀ ਜਿਸ ਦੀ ਪਾਲਣਾ ਤੁਸੀਂ ਚਾਈਂ-ਚਾਈਂ ਕਰਨਾ ਚਾਹੁੰਦੇ ਹੋ?
ਤੁਸੀਂ ਚਾਹੋ ਵੀ ਤਾਂ ਪ੍ਰਾਸ਼ਚਿਤ ਦੀ ਸਜ਼ਾ ਨਿਰਅਪਰਾਧ ਨੂੰ ਨਹੀਂ ਦੇ ਸਕਦੇ ਤੇ ਅਪਰਾਧੀ ਨੂੰ ਇਸ ਤੋਂ ਬਚਾ ਨਹੀਂ ਸਕਦੇ। ਪ੍ਰਾਸ਼ਚਿਤ ਬਿਨਾਂ ਬੁਲਾਏ ਰਾਤ ਵੇਲੇ ਆ ਦਰਸ਼ਨ ਦਿੰਦਾ ਹੈ ਤਾਂ ਜੋ ਲੋਕੀ ਜਾਗਣ ਅਤੇ ਆਪਣੇ ਉੱਪਰ ਝਾਤ ਪਾਉਣ। ਤੁਸੀਂ ਨਿਆਂ ਨੂੰ ਸਮਝਣਾ ਚਾਹੁੰਦੇ ਹੋ, ਪਰ ਕਿਵੇਂ ਸਮਝੋਗੇ ਜੇ ਤੁਸੀਂ ਆਪਣੇ ਸਾਰੇ ਅਮਲਾਂ ਨੂੰ ਭਰਪੂਰ ਰੌਸ਼ਨੀ ਵਿੱਚ ਵੇਖਦੇ ਹੀ ਨਹੀਂ? ਇੱਕ ਵਾਰ ਆਪਣੇ ਉੱਪਰ ਭਰਪੂਰ ਝਾਤ ਪਾਉਣ ਦੇ ਬਾਅਦ ਹੀ ਤੁਸੀਂ ਆ ਜਾਣੋਗੇ ਕਿ ਸੁਘੜ ਤੇ ਡਿੱਗੇ ਹੋਏ ਦੋ ਨਹੀਂ। ਤੇ ਉਹ ਦੂਰ ਵੇਲੇ ਵਿੱਚ ਖਲੋਤਾ ਹੈ। ਇੱਕ ਪਾਸੇ ਉਸ ਦੇ ਬੌਣੇ ਆਪੇ ਦੀ ਰਾਤ ਹੈ ਅਤੇ ਦੂਜੇ ਪਾਸੇ ਉਸ ਦੇ ਰੱਬੀ ਆਪੇ ਦਾ ਦਿਨ। ਤੁਹਾਨੂੰ ਪਤਾ ਲੱਗੇਗਾ ਕਿ ਮਸੀਤ ਦਾ ਕੋਣੀਆ ਪੱਥਰ ਉਸ ਦੀ ਨੀਂਹ ਦੇ ਹੇਠਲਿਓਂ ਹੇਠਲੇ ਪੱਥਰ ਨਾਲੋਂ ਉਚੇਰਾ ਨਹੀਂ। ਇਹ ਵਿਸ਼ਾ ਇੱਥੇ ਹੀ ਸਮਾਪਤ ਹੁੰਦਾ ਹੈ। ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ। Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਖ਼ਲੀਲ ਜਿਬਰਾਨ ਦੀ ਕਿਤਾਬ ਪੈਗੰਬਰ। ਅੱਜ ਆਪਾਂ ਪੜ੍ਹਾਂਗੇ ਵਿਸ਼ਾ ਜੁਰਮ ਤੇ ਸਜ਼ਾ ਦੇ ਉੱਪਰ ਪੈਗੰਬਰ ਦੇ ਬੋਲ। ਫਿਰ ਸ਼ਹਿਰ ਦਾ ਇੱਕ ਕਾਜੀ ਅਗਾਂਹ ਵਧਿਆ ਤੇ ਕਹਿਣ ਲੱਗਾ, ਹੁਣ ਜੁਰਮ ਤੇ ਸਜ਼ਾ ਦੀ ਚਰਚਾ ਛੇੜੋ। ਤੇ ਉਸ ਨੇ ਉੱਤਰ ਵਜੋਂ ਕਿਹਾ, ਜਦੋਂ ਤੁਹਾਡੀ ਰੂਹ ਹਵਾ ਵਿੱਚ ਅਵਾਰਾ ਉੱਡਣ ਲੱਗ ਪੈਂਦੀ ਹੈ, ਉਦੋਂ ਤੁਸੀਂ ਇਕੱਲੇ ਹੁੰਦੇ ਹੋ, ਤੁਹਾਨੂੰ ਕਿਸੇ ਦੀ ਰੱਖ ਨਹੀਂ ਹੁੰਦੀ। ਉਦੋਂ ਹੀ ਤੁਸੀਂ ਵਧੀਕੀ ਕਰਦੇ ਹੋ ਹੋਰਨਾਂ ਨਾਲ ਤੇ ਇਸੇ ਲਈ ਆਪਣੇ ਨਾਲ ਵੀ। ਇਸ ਵਧੀਕੀ ਕਾਰਨ ਤੁਹਾਨੂੰ ਬਖਸ਼ਿੰਦ ਦੇ ਦਰ ਉੱਤੇ ਦਸਤਕ ਦੇਣੀ ਪਵੇਗੀ ਤੇ ਕੁਝ ਅਣਗੌਲਿਆਂ ਹੀ ਉਡੀਕ ਕਰਨੀ ਪਵੇਗੀ। ਤੁਹਾਡਾ ਰੱਬੀ ਆਪਾ ਸਮੁੰਦਰ ਜਿੱਡਾ ਹੈ, ਉਹ ਹਮੇਸ਼ਾ ਅਣਗੰਧਲਿਆ ਰਹਿੰਦਾ ਹੈ। ਈਥਰ ਵਾਂਗੂ ਇਹ ਉਹਨਾਂ ਨੂੰ ਹੀ ਉਤਾਂਹ ਚੁੱਕਦਾ ਹੈ ਜਿਨ੍ਹਾਂ ਦੇ ਪੰਖ ਹੋਣ। ਤੁਹਾਡਾ ਰੱਬੀ ਆਪਾ ਸੂਰਜ ਵਰਗਾ ਹੈ, ਇਸ ਨੂੰ ਸ਼ਸ਼ੰਦਰ ਵਾਂਗ ਵਿਚਰਨ ਦਾ ਵੱਲ ਨਹੀਂ ਆਉਂਦਾ, ਨਾ ਹੀ ਇਹ ਸੱਪਾਂ ਦੀਆਂ ਖੁੱਡਾਂ ਲੱਭਦਾ ਫਿਰਦਾ ਹੈ। ਪਰ ਤੁਹਾਡਾ ਰੱਬੀ ਆਪਾ ਨਿਰਾਪੁਰਾ ਤੁਹਾਡੇ ਵਿੱਚ ਹੀ ਨਹੀਂ ਵਸਦਾ। ਤੁਹਾਡੇ ਵਿਚਲਾ ਬਹੁਤ ਸਾਰਾ ਅੰਸ਼ ਅਜੇ ਵੀ ਮਨੁੱਖ ਹੈ ਤੇ ਬਹੁਤ ਸਾਰੇ ਅੰਸ਼ ਹਾਲੇ ਵੀ ਮਨੁੱਖ ਨਹੀਂ। ਇਹ ਤਾਂ ਇੱਕ ਰੂਪਹੀਣ ਬੌਣਾ ਹੈ ਜੋ ਧੁੰਦ ਵਿੱਚ ਸੁੱਤਾ-ਸੁੱਤਾ ਤੁਰੀ ਜਾਂਦਾ ਹੈ ਤੇ ਆਪਣੀ ਜਾਗ੍ਰਿਤੀ ਲੱਭਦਾ ਫਿਰਦਾ ਹੈ। ਤੇ ਹੁਣ ਮੈਂ ਤੁਹਾਡੇ ਵਿਚਲੇ ਮਨੁੱਖ ਦੀ ਗੱਲ ਕਰਾਂਗਾ, ਕਿਉਂਕਿ ਜੁਰਮ ਅਤੇ ਜੁਰਮ ਦਾ ਪਤਾ ਉਸ ਨੂੰ ਹੀ ਹੈ। ਇਸ ਦਾ ਪਤਾ ਨਾ ਤੁਹਾਡੇ ਰੱਬੀ ਆਪੇ ਨੂੰ, ਨਾ ਧੁੰਦਾਂ ਵਿੱਚ ਵਿਚਰਦੇ ਬੌਣੇ ਨੂੰ। ਕਈ ਵਾਰ ਮੈਂ ਤੁਹਾਨੂੰ ਗੱਲਾਂ ਕਰਦੇ ਸੁਣਿਆ ਹੈ, ਜਿਵੇਂ ਤੁਹਾਡੇ ਨਾਲ ਵਧੀਕੀ ਕਰਨ ਵਾਲਾ ਕੋਈ ਤੁਹਾਡੇ ਵਿੱਚੋਂ ਨਹੀਂ, ਸਗੋਂ ਕੋਈ ਪਰਦੇਸੀ ਹੈ ਜੋ ਤੁਹਾਡੀ ਦੁਨੀਆ ਵਿੱਚ ਬੇਅਧਿਕਾਰਾ ਤੁਰ ਆਇਆ ਹੈ। ਪਰ ਮੈਂ ਕਹਿੰਦਾ ਹਾਂ ਕਿ ਜਿਵੇਂ ਕੋਈ ਉੱਚਾ ਸੁੱਚਾ ਤੇ ਪੁੰਨ ਆਤਮਾ ਉਚੇਰਾ ਨਹੀਂ ਉੱਠ ਸਕਦਾ, ਉਹ ਉੱਚਿਓਂ ਉੱਚੀ ਹੋਂਦ ਤੋਂ ਜੋ ਤੁਹਾਡੇ ਸਭਨਾਂ ਵਿੱਚ ਵੱਸਦੀ ਹੈ, ਇਵੇਂ ਹੀ ਕੋਈ ਕਪਟੀ ਤੇ ਦੁਰਬਲ ਨੀਵੇਰਾ ਨਹੀਂ ਡਿੱਗ ਸਕਦਾ। ਉਸ ਨੀਵਿਓਂ ਨੀਵੀਂ ਹੋਂਦ ਤੋਂ ਜੋ ਤੁਹਾਡੇ ਸਭਨਾਂ ਵਿੱਚ ਵੱਸਦੀ ਹੈ। ਜਿਵੇਂ ਕੋਈ ਕੱਲਾ ਕਾਰਾ ਪੱਤਾ ਓਨੀ ਦੇਰ ਤੱਕ ਪੀਲਾ ਨਹੀਂ ਪੈ ਸਕਦਾ, ਜਿੰਨੀ ਦੇਰ ਤੱਕ ਸਮੁੱਚੇ ਰੁੱਖ ਨੂੰ ਅੰਦਰ ਖਾਨੇ ਇਹ ਗੱਲ ਦਾ ਪਤਾ ਨਾ ਹੋਵੇ, ਇਵੇਂ ਹੀ ਕੋਈ ਅਪਰਾਧੀ ਤੁਹਾਡੇ ਸਾਰਿਆਂ ਦੀ ਲੁਕਵੀਂ ਮਰਜ਼ੀ ਤੋਂ ਬਿਨਾਂ ਅਪਰਾਧ ਨਹੀਂ ਕਮਾ ਸਕਦਾ। ਇੱਕ ਜਲੂਸ ਵਾਂਗ ਤੁਸੀਂ ਸਾਰੇ ਇਕੱਠੇ ਆਪਣੇ ਰੱਬੀ ਆਪੇ ਵਾਂਗ ਤੁਰੀ ਜਾ ਰਹੇ ਹੋ। ਤੁਸੀਂ ਆਪ ਹੀ ਰਾਹ ਹੋ ਤੇ ਰਾਹੀ ਵੀ। ਜਦੋਂ ਵੀ ਤੁਹਾਡੇ ਵਿੱਚੋਂ ਕੋਈ ਜਣਾ ਡਿੱਗਦਾ ਹੈ, ਤਾਂ ਉਹ ਆਪਣੇ ਪਿੱਛੇ-ਪਿੱਛੇ ਆਉਣ ਵਾਲਿਆਂ ਦੀ ਖਾਤਰ ਡਿੱਗਦਾ ਹੈ। ਇਹ ਸੂਚਨਾ ਹੈ, ਖਬਰਦਾਰ, ਅੱਗੇ ਪੱਥਰ ਹੈ, ਮਤੇ ਠੇਡਾ ਖਾ ਜਾਵੋ। ਆਹੋ ਤੇ ਉਹਨਾਂ ਕਰਕੇ ਵੀ ਡਿੱਗਦਾ ਹੈ ਜੋ ਉਸ ਤੋਂ ਅਗਾਂਹ ਲੰਘ ਗਏ। ਅਗਾਂਹ ਲੰਘ ਜਾਣ ਵਾਲੇ ਦੇ ਕਦਮ ਵਧੇਰੇ ਛੌਲੇ ਵੀ ਸਨ ਤੇ ਪਕੇਰੇ ਵੀ, ਤਾਂ ਵੀ ਉਹਨਾਂ ਪੱਥਰਾਂ ਨੂੰ ਚੁੱਕ ਕੇ ਇੱਕ ਪਾਸੇ ਨਾ ਕੀਤਾ। ਇੱਕ ਗੱਲ ਹੋਰ, ਭਾਵੇਂ ਇਹ ਤੁਹਾਡੀ ਹਿੱਕ ਤੇ ਬੋਝ ਵਾਂਗ ਹੀ ਬੈਠ ਜਾਵੇ, ਮਕਤੂਲ ਆਪਣੇ ਕਾਤਲ ਦੀ ਜ਼ਿੰਮੇਵਾਰੀ ਤੋਂ ਬਰੀ ਨਹੀਂ। ਜੋ ਲੁੱਟਿਆ ਗਿਆ ਹੈ, ਉਸ ਉੱਪਰ ਅਪਰਾਧ ਹੈ ਆਪਣੇ ਲੁੱਟੇ ਜਾਣ ਦਾ। ਪੁੰਨ ਆਤਮਾ ਪਾਪ ਪੁੰਨ ਦੇ ਕਰਮਾਂ ਤੋਂ ਮੁਕਤ ਨਹੀਂ। ਕੁਕਰਮੀ ਦੀ ਕਮਾਈ ਕਾਰਨ ਸੁਕਰਮੀ ਦੇ ਹੱਥ ਵੀ ਸਾਫ਼ ਨਹੀਂ ਰਹੇ। ਅਪਰਾਧੀ ਕਈ ਵਾਰ ਸ਼ਿਕਾਰ ਹੈ ਉਸ ਦਾ ਜਿਸ ਨੂੰ ਜੌਹਫ ਪਹੁੰਚਿਆ ਹੈ। ਕਈ ਵਾਰ ਸਜ਼ਾ ਭੋਗਣ ਵਾਲਾ ਨਿਰਾ ਅਪਰਾਧਾਂ ਤੇ ਨਿਰਦੋਸ਼ਾਂ ਖਾਤਰ ਹੀ ਬੋਝ ਚੁੱਕੀ ਫਿਰਦਾ ਹੈ। ਤੁਸੀਂ ਨਿਆਂਕਾਰ ਨੂੰ ਅਨਿਆਈ ਤੋਂ, ਪੁੰਨੀ ਨੂੰ ਪਾਪੀ ਤੋਂ ਨਿਖੇੜ ਨਹੀਂ ਸਕਦੇ, ਕਿਉਂ ਜੋ ਦੋਵੇਂ ਸੂਰਜ ਸਾਹਮਣੇ ਇਉਂ ਖਲੋਤੇ ਹਨ ਜਿਵੇਂ ਇੱਕੋ ਧਾਗੇ ਵਿੱਚ ਗੁੰਦੀਆਂ ਕਾਲੀਆਂ ਚਿੱਟੀਆਂ ਤੰਦਾਂ। ਜਦੋਂ ਕਾਲੀ ਤੰਦ ਟੁੱਟ ਜਾਂਦੀ ਹੈ, ਤਾਂ ਜਲਾਹਾ ਸਾਰੇ ਕੱਪੜੇ ਨੂੰ ਵੇਖਦਾ ਚਾਖਦਾ ਹੈ ਤੇ ਖੱਡੀ ਦੀ ਵੀ ਪੜਤਾਲ ਕਰਦਾ ਹੈ। ਜੇ ਤੁਹਾਡੇ ਵਿੱਚੋਂ ਕੋਈ ਕਿਸੇ ਬੇਵਫਾ ਬੀਵੀ ਨੂੰ ਕਾਜ਼ੀ ਸਾਹਮਣੇ ਪੇਸ਼ ਕਰੇ, ਤਾਂ ਉਸ ਨੂੰ ਚਾਹੀਦਾ ਹੈ ਕਿ ਉਸ ਦੇ ਸ਼ੌਹਰ ਦਾ ਦਿਲ ਵੀ ਤਰਾਜੂ ਵਿੱਚ ਤੋਲੇ ਤੇ ਉਸ ਦੀ ਆਤਮਾ ਨੂੰ ਮਾਪ ਜੋਖ ਲਵੇ। ਅਵਗਿਆਕਾਰੀ ਨੂੰ ਕੋੜੇ ਮਾਰਨ ਵਾਲੇ ਨੂੰ ਚਾਹੀਦਾ ਹੈ ਕਿ ਇੱਕ ਝਾਤ ਅਵਗਿਆ ਪਾਤਰ ਦੇ ਅੰਦਰ ਬਾਹਰ ਵੀ ਸੁੱਟੇ। ਤੇ ਜੇ ਤੁਸੀਂ ਕਿਸੇ ਨੂੰ ਚੰਗਿਆਈ ਦੇ ਨਾਮ ਤੇ ਸਜ਼ਾ ਦੇਣੀ ਚਾਹੋ ਅਤੇ ਬੁਰਿਆਈ ਦੇ ਰੁੱਖ ਉੱਪਰ ਕੁਹਾੜਾ ਰੱਖਣਾ ਚਾਹੋ, ਤਾਂ ਰੁੱਖ ਨੂੰ ਜੜ੍ਹਾਂ ਤੀਕਰ ਵੇਖ ਲਵੋ। ਤੁਸੀਂ ਨਿਸ਼ਚੈ ਹੀ ਵੇਖੋਗੇ ਕਿ ਭਲੇ ਬੁਰੇ, ਫਲਦਾਰ ਤੇ ਅਫਲ ਸਾਰੇ ਰੁੱਖਾਂ ਦੀਆਂ ਜੜ੍ਹਾਂ ਨੇ ਧਰਤੀ ਦੇ ਚੁੱਪ ਕਾਲਜੇ ਵਿੱਚ ਆਪਣੀ ਕਰਿੰਗੜੀ ਪਾ ਰੱਖੀ ਹੈ। ਹੁਣ ਤੁਸੀਂ ਹੀ ਨਿਰਣਾ ਕਰੋ ਕਿ ਨਿਆਂ ਕਿਸ ਦੇ ਵੱਲ ਹੈ। ਤੁਸੀਂ ਉਸ ਆਦਮੀ ਬਾਰੇ ਕੀ ਨਿਰਣਾ ਦੇਵੋਗੇ ਜੋ ਕਾਇਆ ਵਿੱਚ ਤਾਂ ਇਮਾਨਦਾਰ ਪ੍ਰਤੀਤ ਹੁੰਦਾ ਹੈ, ਪਰ ਜਿਸ ਦੀ ਰੂਹ ਵਿੱਚ ਚੋਰ ਹੈ?
ਤੁਸੀਂ ਉਸ ਆਦਮੀ ਨੂੰ ਕਿਹੜੀ ਸਜ਼ਾ ਦੇਵੋਗੇ ਜੋ ਕਿਸੇ ਦੀ ਕਾਇਆ ਨੂੰ ਕਤਲ ਕਰ ਦਿੰਦਾ ਹੈ, ਪਰ ਜਿਸ ਦੀ ਆਪਣੀ ਰੂਹ ਵੀ ਕਤਲ ਹੋ ਜਾਂਦੀ ਹੈ? ਤੁਸੀਂ ਉਸ ਆਦਮੀ ਉੱਪਰ ਕਿਹੜਾ ਮੁਕੱਦਮਾ ਚਲਾਓਗੇ ਜਿਸ ਦੇ ਕੰਮ ਧੋਖੇਬਾਜ਼ ਤੇ ਜ਼ਾਲਮ ਵਰਗੇ ਹਨ, ਪਰ ਜੋ ਆਪ ਅਤਿਆਚਾਰ ਅਤੇ ਵਧੀਕੀ ਦਾ ਸ਼ਿਕਾਰ ਹੈ? ਤੇ ਤੁਸੀਂ ਉਹਨਾਂ ਲੋਕਾਂ ਨੂੰ ਕਿਵੇਂ ਸਜ਼ਾ ਦੇਵੋਗੇ ਜਿਨ੍ਹਾਂ ਦਾ ਪ੍ਰਾਸ਼ਚਿਤ ਉਹਨਾਂ ਦੇ ਕੁਕਰਮਾਂ ਤੋਂ ਅੱਗੇ ਹੀ ਬਹੁਤ ਵੱਡਾ ਹੈ? ਕੀ ਪ੍ਰਾਸ਼ਚਿਤ ਦੀ ਸਜ਼ਾ ਅਪਰਾਧੀ ਨੂੰ ਉਸੇ ਹੁਕਮ ਸਦਕਾ ਨਹੀਂ ਮਿਲਦੀ ਜਿਸ ਦੀ ਪਾਲਣਾ ਤੁਸੀਂ ਚਾਈਂ-ਚਾਈਂ ਕਰਨਾ ਚਾਹੁੰਦੇ ਹੋ? ਤੁਸੀਂ ਚਾਹੋ ਵੀ ਤਾਂ ਪ੍ਰਾਸ਼ਚਿਤ ਦੀ ਸਜ਼ਾ ਨਿਰਅਪਰਾਧ ਨੂੰ ਨਹੀਂ ਦੇ ਸਕਦੇ ਤੇ ਅਪਰਾਧੀ ਨੂੰ ਇਸ ਤੋਂ ਬਚਾ ਨਹੀਂ ਸਕਦੇ। ਪ੍ਰਾਸ਼ਚਿਤ ਬਿਨਾਂ ਬੁਲਾਏ ਰਾਤ ਵੇਲੇ ਆ ਦਰਸ਼ਨ ਦਿੰਦਾ ਹੈ ਤਾਂ ਜੋ ਲੋਕੀ ਜਾਗਣ ਅਤੇ ਆਪਣੇ ਉੱਪਰ ਝਾਤ ਪਾਉਣ। ਤੁਸੀਂ ਨਿਆਂ ਨੂੰ ਸਮਝਣਾ ਚਾਹੁੰਦੇ ਹੋ, ਪਰ ਕਿਵੇਂ ਸਮਝੋਗੇ ਜੇ ਤੁਸੀਂ ਆਪਣੇ ਸਾਰੇ ਅਮਲਾਂ ਨੂੰ ਭਰਪੂਰ ਰੌਸ਼ਨੀ ਵਿੱਚ ਵੇਖਦੇ ਹੀ ਨਹੀਂ? ਇੱਕ ਵਾਰ ਆਪਣੇ ਉੱਪਰ ਭਰਪੂਰ ਝਾਤ ਪਾਉਣ ਦੇ ਬਾਅਦ ਹੀ ਤੁਸੀਂ ਆ ਜਾਣੋਗੇ ਕਿ ਸੁਘੜ ਤੇ ਡਿੱਗੇ ਹੋਏ ਦੋ ਨਹੀਂ। ਤੇ ਉਹ ਦੂਰ ਵੇਲੇ ਵਿੱਚ ਖਲੋਤਾ ਹੈ। ਇੱਕ ਪਾਸੇ ਉਸ ਦੇ ਬੌਣੇ ਆਪੇ ਦੀ ਰਾਤ ਹੈ ਅਤੇ ਦੂਜੇ ਪਾਸੇ ਉਸ ਦੇ ਰੱਬੀ ਆਪੇ ਦਾ ਦਿਨ। ਤੁਹਾਨੂੰ ਪਤਾ ਲੱਗੇਗਾ ਕਿ ਮਸੀਤ ਦਾ ਕੋਣੀਆ ਪੱਥਰ ਉਸ ਦੀ ਨੀਂਹ ਦੇ ਹੇਠਲਿਓਂ ਹੇਠਲੇ ਪੱਥਰ ਨਾਲੋਂ ਉਚੇਰਾ ਨਹੀਂ। ਇਹ ਵਿਸ਼ਾ ਇੱਥੇ ਹੀ ਸਮਾਪਤ ਹੁੰਦਾ ਹੈ। ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ। Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਖ਼ਲੀਲ ਜਿਬਰਾਨ ਦੀ ਕਿਤਾਬ ਪੈਗੰਬਰ। ਅੱਜ ਆਪਾਂ ਪੜ੍ਹਾਂਗੇ ਵਿਸ਼ਾ ਜੁਰਮ ਤੇ ਸਜ਼ਾ ਦੇ ਉੱਪਰ ਪੈਗੰਬਰ ਦੇ ਬੋਲ। ਫਿਰ ਸ਼ਹਿਰ ਦਾ ਇੱਕ ਕਾਜੀ ਅਗਾਂਹ ਵਧਿਆ ਤੇ ਕਹਿਣ ਲੱਗਾ, ਹੁਣ ਜੁਰਮ ਤੇ ਸਜ਼ਾ ਦੀ ਚਰਚਾ ਛੇੜੋ। ਤੇ ਉਸ ਨੇ ਉੱਤਰ ਵਜੋਂ ਕਿਹਾ, ਜਦੋਂ ਤੁਹਾਡੀ ਰੂਹ ਹਵਾ ਵਿੱਚ ਅਵਾਰਾ ਉੱਡਣ ਲੱਗ ਪੈਂਦੀ ਹੈ, ਉਦੋਂ ਤੁਸੀਂ ਇਕੱਲੇ ਹੁੰਦੇ ਹੋ, ਤੁਹਾਨੂੰ ਕਿਸੇ ਦੀ ਰੱਖ ਨਹੀਂ ਹੁੰਦੀ। ਉਦੋਂ ਹੀ ਤੁਸੀਂ ਵਧੀਕੀ ਕਰਦੇ ਹੋ, ਹੋਰਨਾਂ ਨਾਲ ਤੇ ਇਸੇ ਲਈ ਆਪਣੇ ਨਾਲ ਵੀ। ਇਸ ਵਧੀਕੀ ਕਾਰਨ ਤੁਹਾਨੂੰ ਬਖਸ਼ਿੰਦ ਦੇ ਦਰ ਉੱਤੇ ਦਸਤਕ ਦੇਣੀ ਪਵੇਗੀ ਤੇ ਕੁਝ ਅਣਗੌਲਿਆਂ ਹੀ ਉਡੀਕ ਕਰਨੀ ਪਵੇਗੀ। ਤੁਹਾਡਾ ਰੱਬੀ ਆਪਾ ਸਮੁੰਦਰ ਜਿੱਡਾ ਹੈ, ਉਹ ਹਮੇਸ਼ਾ ਅਣਗੰਧਲਿਆ ਰਹਿੰਦਾ ਹੈ। ਈਥਰ ਵਾਂਗੂ ਇਹ ਉਹਨਾਂ ਨੂੰ ਹੀ ਉਤਾਂਹ ਚੁੱਕਦਾ ਹੈ ਜਿਨ੍ਹਾਂ ਦੇ ਪੰਖ ਹੋਣ। ਤੁਹਾਡਾ ਰੱਬੀ ਆਪਾ ਸੂਰਜ ਵਰਗਾ ਹੈ, ਇਸ ਨੂੰ ਸ਼ਸ਼ੰਦਰ ਵਾਂਗ ਵਿਚਰਨ ਦਾ ਵੱਲ ਨਹੀਂ ਆਉਂਦਾ, ਨਾ ਹੀ ਇਹ ਸੱਪਾਂ ਦੀਆਂ ਖੁੱਡਾਂ ਲੱਭਦਾ ਫਿਰਦਾ ਹੈ।
ਪਰ ਤੁਹਾਡਾ ਰੱਬੀ ਆਪਾ ਨਿਰਾ ਪੂਰਾ ਤੁਹਾਡੇ ਵਿੱਚ ਹੀ ਨਹੀਂ ਵਸਦਾ। ਤੁਹਾਡੇ ਵਿਚਲਾ ਬਹੁਤ ਸਾਰਾ ਅੰਸ਼ ਅਜੇ ਵੀ ਮਨੁੱਖ ਹੈ ਤੇ ਬਹੁਤ ਸਾਰੇ ਅੰਸ਼ ਹਾਲੇ ਵੀ ਮਨੁੱਖ ਨਹੀਂ। ਇਹ ਤਾਂ ਇੱਕ ਰੂਪਹੀਣ ਬੌਣਾ ਹੈ ਜੋ ਧੁੰਦ ਵਿੱਚ ਸੁੱਤਾ-ਸੁੱਤਾ ਤੁਰੀ ਜਾਂਦਾ ਹੈ ਤੇ ਆਪਣੀ ਜਾਗ੍ਰਿਤੀ ਲੱਭਦਾ ਫਿਰਦਾ ਹੈ। ਤੇ ਹੁਣ ਮੈਂ ਤੁਹਾਡੇ ਵਿਚਲੇ ਮਨੁੱਖ ਦੀ ਗੱਲ ਕਰਾਂਗਾ, ਕਿਉਂਕਿ ਜੁਰਮ ਅਤੇ ਜੁਰਮ ਦਾ ਪਤਾ ਉਸ ਨੂੰ ਹੀ ਹੈ। ਇਸ ਦਾ ਪਤਾ ਨਾ ਤੁਹਾਡੇ ਰੱਬੀ ਆਪੇ ਨੂੰ, ਨਾ ਧੁੰਦਾਂ ਵਿੱਚ ਵਿਚਰਦੇ ਬੌਣੇ ਨੂੰ। ਕਈ ਵਾਰ ਮੈਂ ਤੁਹਾਨੂੰ ਗੱਲਾਂ ਕਰਦੇ ਸੁਣਿਆ ਹੈ, ਜਿਵੇਂ ਤੁਹਾਡੇ ਨਾਲ ਵਧੀਕੀ ਕਰਨ ਵਾਲਾ ਕੋਈ ਤੁਹਾਡੇ ਵਿੱਚੋਂ ਨਹੀਂ, ਸਗੋਂ ਕੋਈ ਪਰਦੇਸੀ ਹੈ ਜੋ ਤੁਹਾਡੀ ਦੁਨੀਆ ਵਿੱਚ ਬੇਅਧਿਕਾਰਾ ਤੁਰ ਆਇਆ ਹੈ। ਪਰ ਮੈਂ ਕਹਿੰਦਾ ਹਾਂ ਕਿ ਜਿਵੇਂ ਕੋਈ ਉੱਚਾ ਸੁੱਚਾ ਤੇ ਪੁੰਨ ਆਤਮਾ ਉਚੇਰਾ ਨਹੀਂ ਉੱਠ ਸਕਦਾ ਉਹ ਉੱਚਿਓਂ ਉੱਚੀ ਹੋਂਦ ਤੋਂ ਜੋ ਤੁਹਾਡੇ ਸਭਨਾਂ ਵਿੱਚ ਵੱਸਦੀ ਹੈ, ਇਵੇਂ ਹੀ ਕੋਈ ਕਪਟੀ ਤੇ ਦੁਰਬਲ ਨੀਵੇਰਾ ਨਹੀਂ ਡਿੱਗ ਸਕਦਾ ਉਸ ਨੀਵਿਓਂ ਨੀਵੀਂ ਹੋਂਦ ਤੋਂ ਜੋ ਤੁਹਾਡੇ ਸਭਨਾਂ ਵਿੱਚ ਵੱਸਦੀ ਹੈ। ਜਿਵੇਂ ਕੋਈ ਕੱਲਾ ਕਾਰਾ ਪੱਤਾ ਓਨੀ ਦੇਰ ਤੱਕ ਪੀਲਾ ਨਹੀਂ ਪੈ ਸਕਦਾ, ਜਿੰਨੀ ਦੇਰ ਤੱਕ ਸਮੁੱਚੇ ਰੁੱਖ ਨੂੰ ਅੰਦਰ ਖਾਤੇ ਇਹ ਗੱਲ ਦਾ ਪਤਾ ਨਾ ਹੋਵੇ, ਇਵੇਂ ਹੀ ਕੋਈ ਅਪਰਾਧੀ ਤੁਹਾਡੇ ਸਾਰਿਆਂ ਦੀ ਲੁਕਵੀਂ ਮਰਜ਼ੀ ਤੋਂ ਬਿਨਾਂ ਅਪਰਾਧ ਨਹੀਂ ਕਮਾ ਸਕਦਾ। ਇੱਕ ਜਲੂਸ ਵਾਂਗ ਤੁਸੀਂ ਸਾਰੇ ਇਕੱਠੇ ਆਪਣੇ ਰੱਬੀ ਆਪੇ ਵਾਂਗ ਤੁਰੀ ਜਾ ਰਹੇ ਹੋ। ਤੁਸੀਂ ਆਪ ਹੀ ਰਾਹ ਹੋ ਤੇ ਰਾਹੀ ਵੀ। ਜਦੋਂ ਵੀ ਤੁਹਾਡੇ ਵਿੱਚੋਂ ਕੋਈ ਜਣਾ ਡਿੱਗਦਾ ਹੈ ਤਾਂ ਉਹ ਆਪਣੇ ਪਿੱਛੇ-ਪਿੱਛੇ ਆਉਣ ਵਾਲਿਆਂ ਦੀ ਖਾਤਰ ਡਿੱਗਦਾ ਹੈ। ਇਹ ਸੂਚਨਾ ਹੈ, ਖਬਰਦਾਰ, ਅੱਗੇ ਪੱਥਰ ਹੈ, ਮਤੇ ਠੇਡਾ ਖਾ ਜਾਵੋ। ਆਹੋ ਤੇ ਉਹਨਾਂ ਕਰਕੇ ਵੀ ਡਿੱਗਦਾ ਹੈ ਜੋ ਉਸ ਤੋਂ ਅਗਾਂਹ ਲੰਘ ਗਏ। ਅਗਾਂਹ ਲੰਘ ਜਾਣ ਵਾਲੇ ਦੇ ਕਦਮ ਵਧੇਰੇ ਛੌਲੇ ਵੀ ਸਨ ਤੇ ਪਕੇਰੇ ਵੀ, ਤਾਂ ਵੀ ਉਹਨਾਂ ਪੱਥਰਾਂ ਨੂੰ ਚੁੱਕ ਕੇ ਇੱਕ ਪਾਸੇ ਨਾ ਕੀਤਾ। ਇੱਕ ਗੱਲ ਹੋਰ, ਭਾਵੇਂ ਇਹ ਤੁਹਾਡੀ ਹਿੱਕ ਤੇ ਬੋਝ ਵਾਂਗ ਹੀ ਬੈਠ ਜਾਵੇ, ਮਕਤੂਲ ਆਪਣੇ ਕਾਤਲ ਦੀ ਜ਼ਿੰਮੇਵਾਰੀ ਤੋਂ ਬਰੀ ਨਹੀਂ। ਜੋ ਲੁੱਟਿਆ ਗਿਆ ਹੈ ਉਸ ਉੱਪਰ ਅਪਰਾਧ ਹੈ ਆਪਣੇ ਲੁੱਟੇ ਜਾਣ ਦਾ। ਪੁੰਨ ਆਤਮਾ ਪਾਪ ਪੁੰਨ ਦੇ ਕਰਮਾਂ ਤੋਂ ਮੁਕਤ ਨਹੀਂ। ਕੁਕਰਮੀ ਦੀ ਕਮਾਈ ਕਾਰਨ ਸੁਕਰਮੀ ਦੇ ਹੱਥ ਵੀ ਸਾਫ਼ ਨਹੀਂ ਰਹੇ। ਅਪਰਾਧੀ ਕਈ ਵਾਰ ਸ਼ਿਕਾਰ ਹੈ ਉਸ ਦਾ ਜਿਸ ਨੂੰ ਜੌਹਫ ਪਹੁੰਚਿਆ ਹੈ। ਕਈ ਵਾਰ ਸਜ਼ਾ ਭੋਗਣ ਵਾਲਾ ਨਿਰਾ ਅਪਰਾਧਾਂ ਤੇ ਨਿਰਦੋਸ਼ਾਂ ਖਾਤਰ ਹੀ ਬੋਝ ਚੁੱਕੀ ਫਿਰਦਾ ਹੈ। ਤੁਸੀਂ ਨਿਆਂਕਾਰ ਨੂੰ ਅਨਿਆਈ ਤੋਂ, ਪੁੰਨੀ ਨੂੰ ਪਾਪੀ ਤੋਂ ਨਿਖੇੜ ਨਹੀਂ ਸਕਦੇ, ਕਿਉਂ ਜੋ ਦੋਵੇਂ ਸੂਰਜ ਸਾਹਮਣੇ ਇਉਂ ਖਲੋਤੇ ਹਨ ਜਿਵੇਂ ਇੱਕੋ ਧਾਗੇ ਵਿੱਚ ਗੁੰਦੀਆਂ ਕਾਲੀਆਂ ਚਿੱਟੀਆਂ ਤੰਦਾਂ। ਜਦੋਂ ਕਾਲੀ ਤੰਦ ਟੁੱਟ ਜਾਂਦੀ ਹੈ ਤਾਂ ਜਲਾਹਾ ਸਾਰੇ ਕੱਪੜੇ ਨੂੰ ਵੇਖਦਾ ਚਾਖਦਾ ਹੈ ਤੇ ਖੱਡੀ ਦੀ ਵੀ ਪੜਤਾਲ ਕਰਦਾ ਹੈ। ਜੇ ਤੁਹਾਡੇ ਵਿੱਚੋਂ ਕੋਈ ਕਿਸੇ ਬੇਵਫਾ ਬੀਵੀ ਨੂੰ ਕਾਜ਼ੀ ਸਾਹਮਣੇ ਪੇਸ਼ ਕਰੇ ਤਾਂ ਉਸ ਨੂੰ ਚਾਹੀਦਾ ਹੈ ਕਿ ਉਸ ਦੇ ਸ਼ੌਹਰ ਦਾ ਦਿਲ ਵੀ ਤਰਾਜੂ ਵਿੱਚ ਤੋਲੇ ਤੇ ਉਸ ਦੀ ਆਤਮਾ ਨੂੰ ਮਾਪ ਜੋਖ ਲਵੇ।
ਅਵਗਿਆਕਾਰੀ ਨੂੰ ਕੋੜੇ ਮਾਰਨ ਵਾਲੇ ਨੂੰ ਚਾਹੀਦਾ ਹੈ ਕਿ ਇੱਕ ਝਾਤ ਅਵਗਿਆ ਪਾਤਰ ਦੇ ਅੰਦਰ ਬਾਹਰ ਵੀ ਸੁੱਟੇ। ਤੇ ਜੇ ਤੁਸੀਂ ਕਿਸੇ ਨੂੰ ਚੰਗਿਆਈ ਦੇ ਨਾਮ ਤੇ ਸਜ਼ਾ ਦੇਣੀ ਚਾਹੋ ਅਤੇ ਬੁਰਿਆਈ ਦੇ ਰੁੱਖ ਉੱਪਰ ਕੁਹਾੜਾ ਰੱਖਣਾ ਚਾਹੋ, ਤਾਂ ਰੁੱਖ ਨੂੰ ਜੜ੍ਹਾਂ ਤੀਕਰ ਵੇਖ ਲਵੋ। ਤੁਸੀਂ ਨਿਸ਼ਚੈ ਹੀ ਵੇਖੋਗੇ ਕਿ ਭਲੇ ਬੁਰੇ, ਫਲਦਾਰ ਤੇ ਅਫਲ ਸਾਰੇ ਰੁੱਖਾਂ ਦੀਆਂ ਜੜ੍ਹਾਂ ਨੇ ਧਰਤੀ ਦੇ ਚੁੱਪ ਕਾਲਜੇ ਵਿੱਚ ਆਪਣੀ ਕਰਿੰਗੜੀ ਪਾ ਰੱਖੀ ਹੈ। ਹੁਣ ਤੁਸੀਂ ਹੀ ਨਿਰਣਾ ਕਰੋ ਕਿ ਨਿਆਂ ਕਿਸ ਦੇ ਵੱਲ ਹੈ। ਤੁਸੀਂ ਉਸ ਆਦਮੀ ਬਾਰੇ ਕੀ ਨਿਰਣਾ ਦੇਵੋਗੇ ਜੋ ਕਾਇਆ ਵਿੱਚ ਤਾਂ ਇਮਾਨਦਾਰ ਪ੍ਰਤੀਤ ਹੁੰਦਾ ਹੈ, ਪਰ ਜਿਸ ਦੀ ਰੂਹ ਵਿੱਚ ਚੋਰ ਹੈ? ਤੁਸੀਂ ਉਸ ਆਦਮੀ ਨੂੰ ਕਿਹੜੀ ਸਜ਼ਾ ਦੇਵੋਗੇ ਜੋ ਕਿਸੇ ਦੀ ਕਾਇਆ ਨੂੰ ਕਤਲ ਕਰ ਦਿੰਦਾ ਹੈ, ਪਰ ਜਿਸ ਦੀ ਆਪਣੀ ਰੂਹ ਵੀ ਕਤਲ ਹੋ ਜਾਂਦੀ ਹੈ? ਤੁਸੀਂ ਉਸ ਆਦਮੀ ਉੱਪਰ ਕਿਹੜਾ ਮੁਕੱਦਮਾ ਚਲਾਓਗੇ ਜਿਸ ਦੇ ਕੰਮ ਧੋਖੇਬਾਜ਼ ਤੇ ਜ਼ਾਲਮ ਵਰਗੇ ਹਨ, ਪਰ ਜੋ ਆਪ ਅਤਿਆਚਾਰ ਅਤੇ ਵਧੀਕੀ ਦਾ ਸ਼ਿਕਾਰ ਹੈ? ਤੇ ਤੁਸੀਂ ਉਹਨਾਂ ਲੋਕਾਂ ਨੂੰ ਕਿਵੇਂ ਸਜ਼ਾ ਦੇਵੋਗੇ ਜਿਨ੍ਹਾਂ ਦਾ ਪ੍ਰਾਸ਼ਚਿਤ ਉਹਨਾਂ ਦੇ ਕੁਕਰਮਾਂ ਤੋਂ ਅੱਗੇ ਹੀ ਬਹੁਤ ਵੱਡਾ ਹੈ? ਕੀ ਪ੍ਰਾਸ਼ਚਿਤ ਦੀ ਸਜ਼ਾ ਅਪਰਾਧੀ ਨੂੰ ਉਸੇ ਹੁਕਮ ਸਦਕਾ ਨਹੀਂ ਮਿਲਦੀ ਜਿਸ ਦੀ ਪਾਲਣਾ ਤੁਸੀਂ ਚਾਈਂ-ਚਾਈਂ ਕਰਨਾ ਚਾਹੁੰਦੇ ਹੋ? ਤੁਸੀਂ ਚਾਹੋ ਵੀ ਤਾਂ ਪ੍ਰਾਸ਼ਚਿਤ ਦੀ ਸਜ਼ਾ ਨਿਰਅਪਰਾਧ ਨੂੰ ਨਹੀਂ ਦੇ ਸਕਦੇ ਤੇ ਅਪਰਾਧੀ ਨੂੰ ਇਸ ਤੋਂ ਬਚਾ ਨਹੀਂ ਸਕਦੇ। ਪ੍ਰਾਸ਼ਚਿਤ ਬਿਨਾਂ ਬੁਲਾਏ ਰਾਤ ਵੇਲੇ ਆ ਦਰਸ਼ਨ ਦਿੰਦਾ ਹੈ ਤਾਂ ਜੋ ਲੋਕੀ ਜਾਗਣ ਅਤੇ ਆਪਣੇ ਉੱਪਰ ਝਾਤ ਪਾਉਣ। ਤੁਸੀਂ ਨਿਆਂ ਨੂੰ ਸਮਝਣਾ ਚਾਹੁੰਦੇ ਹੋ, ਪਰ ਕਿਵੇਂ ਸਮਝੋਗੇ ਜੇ ਤੁਸੀਂ ਆਪਣੇ ਸਾਰੇ ਅਮਲਾਂ ਨੂੰ ਭਰਪੂਰ ਰੋਸ਼ਨੀ ਵਿੱਚ ਵੇਖਦੇ ਹੀ ਨਹੀਂ? ਇੱਕ ਵਾਰ ਆਪਣੇ ਉੱਪਰ ਭਰਪੂਰ ਝਾਤ ਪਾਉਣ ਦੇ ਬਾਅਦ ਹੀ ਤੁਸੀਂ ਆ ਜਾਣੋਗੇ ਕਿ ਸੁਘੜ ਤੇ ਡਿੱਗੇ ਹੋਏ ਦੋ ਨਹੀਂ। ਉਹ ਦੂਰ ਵੇਲੇ ਵਿੱਚ ਖਲੋਤਾ ਹੈ। ਇੱਕ ਪਾਸੇ ਉਸ ਦੇ ਬੌਣੇ ਆਪੇ ਦੀ ਰਾਤ ਹੈ ਅਤੇ ਦੂਜੇ ਪਾਸੇ ਉਸ ਦੇ ਰੱਬੀ ਆਪੇ ਦਾ ਦਿਨ। ਤੁਹਾਨੂੰ ਪਤਾ ਲੱਗੇਗਾ ਕਿ ਮਸੀਤ ਦਾ ਕੋਣੀਆ ਪੱਥਰ ਉਸ ਦੀ ਨੀਂਹ ਦੇ ਹੇਠਲਿਓਂ ਹੇਠਲੇ ਪੱਥਰ ਨਾਲੋਂ ਉਚੇਰਾ ਨਹੀਂ। ਇਹ ਵਿਸ਼ਾ ਇੱਥੇ ਹੀ ਸਮਾਪਤ ਹੁੰਦਾ ਹੈ। ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।